ਸਤਿ ਸ੍ਰੀ ਅਕਾਲ ਦੋਸਤੋ, ਅੱਜ 2 ਜਨਵਰੀ ਹੈ, ਦਿਨ ਮੰਗਲਵਾਰ। ਮਚਾਕੀ ਮਲ ਸਿੰਘ ਰੋਡ ਤੇ ਲੱਗੇ ਬੂਟਿਆਂ ਦੀ ਕਾਂਟ ਛਾਂਟ ਤੇ ਸਫਾਈ ਦਾ ਕੰਮ ਚੱਲ ਰਿਹਾ ਹੈ। ਇੱਧਰ ਸਾਡਾ ਜਸਵੀਰ ਵੀਰਾ ਬਾਲਟੀਆਂ ਨਾਲ ਪਾਣੀ ਬੂਟਿਆਂ ਨੂੰ ਪਾ ਰਿਹਾ ਹੈ।
ਹਾਂਜੀ ਸਰ।
ਨਾਲ ਨਾਲ ਬੂਟੇ ਦੀ ਸਫਾਈ ਹੈ, ਨਾਲ ਨਾਲ ਪਾਣੀ ਪੈ ਰਿਹਾ ਹੈ।
ਵਧੀਆ ਸਰ, ਵਧੀਆ।
ਉਧਰ ਸਾਡੇ ਸ਼ਰਮਾ ਜੀ ਬਾਲਟੀਆਂ ਭਰ ਰਹੇ ਹਨ। ਇਸੇ ਤਰ੍ਹਾਂ ਅਗਲੇ ਪਾਸੇ।
ਠੀਕ ਹੈ, ਠੀਕ ਹੈ, ਓਕੇ। ਤੇ ਅਸੀਂ ਮਚਾਕੀ ਮਲ ਸਿੰਘ ਰੋਡ ਕੰਪਲੀਟ ਕਰੀ ਜਾਂਦੇ ਹਾਂ।
ਸ਼ਰਮਾ ਜੀ ਸਫਾਈ ਕਰ ਰਹੇ ਹਨ। ਇਹ ਜੱਸੂ ਦਾ ਬੇਟਾ ਸ਼ਰਮਾ ਜੀ ਸਾਡੇ ਛੋਟੇ। ਇੱਧਰ ਸੁਮਿਤ ਗਰੋਵਰ ਜੀ ਇੱਕ ਬੂਟੇ ਦੀ ਸਫਾਈ ਦਾ ਕੰਮ ਕਰ ਰਹੇ ਹਨ। ਇੱਧਰ ਸਾਡਾ ਲੱਕੀ ਚੋਪੜਾ ਵੀਰਾ ਬੂਟਿਆਂ ਦੀ ਸਫਾਈ ਕਰ ਰਿਹਾ ਹੈ।
ਕਿਸੇ ਦੇ ਘਰੋਂ।
ਇੱਧਰ ਪਰਸ਼ੋਤੀ ਵੀਰ ਕਰ ਰਿਹਾ ਹੈ ਕੰਮ। ਇੱਧਰ ਸਾਡਾ ਲੱਕੀ ਰਖੜਾ ਇੱਕ ਬੂਟੇ ਦੀ ਕਾਂਟ ਛਾਂਟ ਸਫਾਈ ਦਾ ਕੰਮ ਕਰ ਰਿਹਾ ਹੈ।
ਆ ਪੱਕਾ ਇੱਟ ਨਹੀਂ ਨਾ ਜਿਹਦੇ ਵਿੱਚ ਸਰ।
ਇੱਧਰ ਸਾਡਾ ਨਵਦੀਪ ਵੀਰਾ ਹੈ, ਇਹਦੀ ਡਾਇਰੈਕਸ਼ਨ 'ਚ ਕੰਮ ਚੱਲ ਰਿਹਾ ਹੈ। ਇਹ ਦੱਸ ਰਿਹਾ ਵੀ ਕਿਵੇਂ ਕੰਮ ਕਰਨਾ ਹੈ। ਇਹਦੀ ਰਹਿਨੁਮਾਈ ਹੇਠ ਇਹ ਕੰਮ ਅੱਜ ਚੱਲ ਰਿਹਾ ਹੈ।
ਇਹਨਾਂ ਦਾ ਕੰਮ।
ਨਵਦੀਪ ਗਰਗ ਜੀ ਸਾਡੇ।
ਆ ਮਾਰਾ ਪੱਤੇ ਗਾੜੀ ਆ ਰਹੇ।
ਮਚਾਕੀ ਮਲ ਸਿੰਘ ਰੋਡ ਹੈ। ਇੱਧਰ ਸਾਡਾ ਰਿੰਕੂ ਵੀਰਾ ਇੱਕ ਟਰੀ ਗਾਰਡ ਤੇ ਪਲੇਟ ਲਾ ਰਿਹਾ ਹੈ। ਇਹ ਤਰੀਕਾ ਹੈ ਸੀਰ ਦੇ ਕੰਮ ਕਰਨ ਦਾ ਜੋ ਤੁਹਾਨੂੰ ਸਵੇਰੇ ਦਿਖਾ ਰਹੇ ਹਾਂ। ਹੁਣ ਤੁਹਾਨੂੰ ਸਾਡੇ ਸੀਰ ਦੇ ਸਕੱਤਰ ਸਾਡਾ ਵੱਡਾ ਬਾਈ, ਬਾਈ ਜਸਵੀਰ ਜੀ ਦੋ ਸ਼ਬਦ ਕਹਿਣਗੇ। ਹਾਂਜੀ ਜਸਵੀਰ ਜੀ।
ਹਾਂਜੀ, ਸਾਰਿਆਂ ਨੂੰ ਵੀਰਾਂ ਨੂੰ ਸਤਿ ਸ੍ਰੀ ਅਕਾਲ ਤੇ ਨਵੇਂ ਸਾਲ ਦੀਆਂ ਲੱਖ ਲੱਖ ਮੁਬਾਰਕਾਂ। ਦੋਸਤੋ, ਸਰਦੀ ਦਾ ਮੌਸਮ ਆ, ਜਿੱਥੇ ਲੋਕ ਠੰਡ 'ਚ ਛੁੱਟੀਆਂ ਦੀ ਮੰਗ ਕਰ ਰਹੇ ਆ ਜਾਂ ਰਜਾਈਆਂ 'ਚ ਵੜੇ ਬੈਠੇ ਨੇ, ਉੱਥੇ ਮੈਨੂੰ ਮਾਣ ਆ ਕਿ ਮੇਰੇ ਸੀਰ ਦੇ ਜਿਹੜੇ ਵਲੰਟੀਅਰ ਵੀਰ ਨੇ, ਉਹ ਠੰਡ ਦੇ ਵਿੱਚ ਜਿੱਥੇ 6-7 ਡਿਗਰੀ ਟੈਂਪਰੇਚਰ ਹੈਗਾ ਗਾ, ਉੱਥੇ ਬੂਟਿਆਂ ਦੀ ਸਾਫ਼ ਸਫਾਈ ਕਰ ਰਹੇ ਨੇ, ਬੂਟਿਆਂ ਨੂੰ ਪਾਣੀ ਪਾ ਰਹੇ ਨੇ। ਤੇ ਜਿਸ ਦੇ ਨਾਲ ਸਾਡਾ ਜਿਹੜਾ ਮੇਨ ਮਕਸਦ ਵਾਤਾਵਰਨ ਨੂੰ ਸਾਫ਼ ਰੱਖਣਾ, ਤੇ ਲੋਕਾਂ ਨੂੰ ਵੀ ਸਾਡੀ ਗੁਜ਼ਾਰਿਸ਼ ਹੈ, ਆਓ ਇਹਨਾਂ ਠੰਡ ਦੇ ਦਿਨਾਂ ਦੇ ਵਿੱਚ ਇਹਨਾਂ ਬੂਟਿਆਂ ਦੀ ਸਾਂਭ ਸੰਭਾਲ ਲਈ ਸਾਡਾ ਸਾਥ ਦਿਓ, ਜਾਂ ਆਪਣੇ ਪੱਧਰ 'ਤੇ ਜਿੱਥੇ ਵੀ ਤੁਹਾਡੇ ਗਲੀ ਗੁਆਂਢ ਬਾੜ ਦੇ ਵਿੱਚ ਕੋਈ ਬੂਟਾ ਪੌਦਾ ਲੱਗਿਆ, ਉਹਨੂੰ ਪ੍ਰੋਪਰ ਜਿਹੜਾ ਉਹਦੀ ਸਾਂਭ ਸੰਭਾਲ ਕਰੋ, ਉਹਨੂੰ ਪਾਣੀ ਪਾਓ। ਤੇ ਸਾਰਿਆਂ ਨੂੰ ਇਹੀ ਸੁਨੇਹਾ ਗਾ ਵੀ ਰਲ ਮਿਲ ਕੇ ਵਾਤਾਵਰਨ ਦੀ ਸੰਭਾਲ ਕਰੀਏ ਤੇ ਇਸ ਜਿਹੜਾ ਕੁਦਰਤ ਦਾ ਜਿਹੜਾ ਸਿਸਟਮ ਹੈਗਾ ਗਾ, ਉਹਨੂੰ ਸੋਹਣਾ ਤੇ ਸਾਫ਼ ਸੁਥਰਾ ਬਣਾਈਏ। ਬਹੁਤ ਬਹੁਤ ਧੰਨਵਾਦ।